ਤੇ ਖੂਨਦਾਨ ਕੈਂਪ ਲਾਇਆ ਜੀ ਤੇ ਅੱਖਾਂ ਦਾ ਕੈਂਪ ਲਾਇਆ।
ਨੌਜਵਾਨਾਂ ਨੇ ਬਹੁਤ ਹੀ ਚੰਗਾ ਉਪਰਾਲਾ ਕੀਤਾ।
ਉਹ ਇਸ ਮੌਸਮ ਦੇ ਵਿੱਚ ਕੈਂਪਾਂ ਦੀ ਜ਼ਿਆਦਾ ਲੋੜ ਹੁੰਦੀ ਹੈ।
ਦੇ ਵਿੱਚ ਮਰੀਜ਼ਾਂ ਨੂੰ ਦਵਾਈਆਂ ਫ੍ਰੀ ਦਿੱਤੀਆਂ ਗਈਆਂ।
ਜਿੱਥੇ ਵੀ ਕੈਂਪ ਲਾ- ਲਾਏ ਜਾਂਦੇ ਨੇ, ਉੱਥੇ ਪਹੁੰਚਣ ਦੀ ਕਿਰਪਾ।
ਸਾਰੀਆਂ ਹੀ ਸੰਗਤਾਂ ਦਾ ਅਸੀਂ ਧੰਨਵਾਦ ਕਰਦੇ ਹਾਂ।
ਮੈਂਬਰ ਸਾਹਿਬ, ਕੀ ਕਹੋਗੇ, ਜਿਵੇਂ ਕਿ ਕੈਂਪ ਲੱਗ ਰਹੇ ਨੇ ਪਿੰਡਾਂ ਦੇ ਵਿੱਚ, ਕਿਸ ਤਰ੍ਹਾਂ ਦਾ ਉਪਰਾਲਾ ਦੇਖਦੇ ਹੋ?
ਪਹਿਲੀ ਗੱਲ ਤਾਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਏਡੀ ਦੂਰੋਂ ਆਏ ਹੋਗੇ। ਦੂਜੀ ਗੱਲ ਇਹ ਹੈ ਜੀ, ਬਹੁਤ ਵਧੀਆ ਜੀ, ਉਰੇ ਗੁਰੂ ਘਰ ਚ ਕੈਂਪ ਲੱਗਿਆ ਜੀ ਤੇ ਇੱਥੇ ਖੂਨਦਾਨ ਕੈਂਪ ਲਾਇਆ ਜੀ ਤੇ ਅੱਖਾਂ ਦਾ ਕੈਂਪ ਲਾਇਆ ਜੀ ਤੇ ਲੈਂਜ ਪਾਏ ਜਾਣਗੇ ਜੀ ਲਹਿਰੇ ਹਸਪਤਾਲ 'ਚ, ਤੇ ਬਹੁਤ ਵਧੀਆ ਸ਼ਲਾਘਾ।
ਠੀਕ ਹੈ ਜੀ।
ਇਸ ਤਾਂ ਕਹਿੰਦੇ ਜੀ ਹਰ ਹਰ ਪਿੰਡ 'ਚ ਹੋਵੇ ਪ੍ਰੋਗਰਾਮ, ਇਹ ਬਹੁਤ ਵਧੀਆ ਕੰਮ ਹੈ ਜੀ।
ਕਾਹਦਾ ਕਾਹਦਾ ਕੈਂਪ ਲੱਗੀ ਹੈ ਇੱਥੇ?
ਇਹ ਖੂਨਦਾਨ ਦਾ ਤੇ ਇੱਕ ਅੱਖਾਂ ਦਾ ਜੀ।
ਅੱਖਾਂ ਦੇ ਕੈਂਪ।
ਹਾਂ ਜੀ।
ਦਵਾਈਆਂ ਵੀ ਦਿੱਤੀਆਂ ਜਾ ਰਹੀਆਂ?
ਹਾਂ, ਦਵਾਈਆਂ ਦਿੱਤੀਆਂ ਜਾ ਰਹੀਆਂ ਨੇ, ਐਨਕਾਂ ਦਿੱਤੀਆਂ ਜਾ ਰਹੀਆਂ ਨੇ ਜੀ।
ਠੀਕ ਹੈ ਜੀ।
ਤੇ ਉਦੋਂ ਬਾਅਦ ਉੱਥੇ ਲੈਂਜ ਪਾਏ ਜਾਣਗੇ ਫ੍ਰੀ ਜੀ।
ਠੀਕ ਹੈ ਜੀ।
ਹਾਂ ਜੀ, ਬਹੁਤ ਵਧੀਆ ਕੰਮ ਹੈ ਜੀ।
ਕੀ ਲੱਗਦਾ, ਇਸ ਤਰ੍ਹਾਂ ਦੇ ਕੈਂਪ ਹੋਰ ਵੀ ਲੱਗਣੇ ਚਾਹੀਦੇ ਨੇ?
ਹਾਂ ਜੀ, ਹਰ ਪਿੰਡ 'ਚ ਅਸੀਂ ਤਾਂ ਕਹਿੰਦੇ ਵੀ ਹਰ ਪਿੰਡ 'ਚ ਲਵਾਉਣ ਨੌਜਵਾਨ ਇਕੱਠੇ ਹੋ ਕੇ, ਵੱਧ ਤੋਂ ਵੱਧ ਲਵਾਉਣ ਜੀ।
ਵੀ ਕਿੰਨਾ ਕੁ ਆਪਾਂ ਕਹਿ ਦਈਏ ਵੀ ਲੋਕਾਂ ਦਾ ਫਾਇਦਾ ਹੁੰਦਾ ਹੈ?
ਬਹੁਤ ਜ਼ਿਆਦਾ ਫਾਇਦਾ ਹੁੰਦਾ ਜੀ। ਕਈ ਤਾਂ ਆਰਥਿਕ ਤੰਗੀ ਹੁੰਦੀ, ਬੰਦਾ ਆਉਂਦੀ ਨਹੀਂ ਹੁੰਦਾ। ਜਿਹੜਾ ਅੱਜ ਉਹ ਕਰਕੇ ਉਰੇ ਅਖੰਡ ਪਾਠ ਸਾਹਿਬ ਦਾ ਭੋਗ ਤੀਗਾ ਤੇ ਬਹੁਤ ਜ਼ਿਆਦਾ ਲੋਕ ਆਏ ਨੇ, ਬਹੁਤ ਸਾਥ ਮਿਲਿਆ ਜੀ ਸਾਨੂੰ।
ਜਗ੍ਹਾ ਦੱਸੋ ਮਾੜੀ ਜਿਹੀ, ਕਿੱਥੇ ਸੀ ਕੈਂਪ
ਇਹ ਮੇਦੇਵਾਸ ਗੁਰਦੁਆਰਾ ਗੁਰੂ ਘਰ ਹੈ ਜੀ।
ਠੀਕ ਹੈ ਜੀ।
ਹਾਂ ਜੀ।
ਕੀ ਕਹੋਗੇ, ਖੂਨਦਾਨ ਕੀਤਾ ਸੀ?
ਹਾਂਜੀ ਹਾਂਜੀ।
ਕਿਵੇਂ ਲੱਗ ਰਿਹਾ, ਕਿਸ ਤਰ੍ਹਾਂ ਲੱਗਿਆ ਕੈਂਪ ਲੱਗਿਆ, ਕੀ ਕਹੋਗੇ?
ਬਹੁਤ ਵਧੀਆ ਲੱਗ ਰਿਹਾ ਜੀ।
ਬਹੁਤ ਵਧੀਆ ਉਪਰਾਲਾ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ। ਨਿਰਮਲ ਸਿੰਘ ਜੀ, ਕੀ ਕਹੋਗੇ, ਜਿਵੇਂ ਕਿ ਅੱਜ ਤੁਸੀਂ ਆਪ ਕੈਂਪ ਤੇ ਪਹੁੰਚੇ ਹੋ, ਅ, ਮੇਦੇਵਾਸ ਪਹੁੰਚੇ ਹੋ, ਕੀ ਕਹੋਗੇ ਗੁਰਦੁਆਰਾ ਸਾਹਿਬ ਦੇ ਵਿੱਚ?
ਦੇਖੋ ਜੀ, ਪਹਿਲਾਂ ਤਾਂ ਹਰਿੰਦਰ ਜੀ, ਤੁਹਾਡਾ ਇੱਥੇ ਪਹੁੰਚਣ ਤੇ ਕੈਂਪ ਦੇ ਵਿੱਚ ਬਹੁਤ ਬਹੁਤ ਧੰਨਵਾਦ। ਦੇਖੋ, ਜੋ ਅੱਖਾਂ ਦਾ ਕੈਂਪ ਹੈ ਜੀ, ਆਪਣੀ ਅੱਖਾਂ ਨਾਲ ਦੇਖੋ ਜਹਾਨ ਹੈ, ਅੱਖਾਂ ਨਿਗਾਹ ਤੋਂ ਬਿਨਾਂ ਕੁਝ ਨਹੀਂ ਹੈ। ਵੀ ਆਪਾਂ ਇਹ ਸੋਚਿਆ ਵੀ ਨੌਜਵਾਨਾਂ ਨੇ ਬਹੁਤ ਹੀ ਚੰਗਾ ਉਪਰਾਲਾ ਕੀਤਾ, ਬਹੁਤ ਦੂਰੋਂ ਦੂਰੋਂ ਸੰਗਤ ਆਈ ਹੈ। ਅੱਖਾਂ ਦਾ ਕੈਂਪ, ਖੂਨਦਾਨ ਕੈਂਪ, ਅਗਰ ਹਰ ਪਿੰਡ ਦੇ ਵਿੱਚ ਨੌਜਵਾਨਾਂ ਨੂੰ ਇਹ ਅੱਗੇ ਹੋ ਕੇ ਉਪਰਾਲਾ ਕਰਨਾ ਚਾਹੀਦਾ ਹੈ। ਦੇਖੋ, ਹੱਡੀਆਂ ਦਾ ਕੈਂਪ ਹੋ ਗਿਆ ਜੀ, ਅੱਖਾਂ ਦਾ ਹੋ ਗਿਆ, ਤੇ ਕਈ ਤਰ੍ਹਾਂ ਤੋਂ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਲੋਕ ਬਹੁਤ ਹੀ ਪੀੜਤ ਨੇ। ਦੇਖੋ, ਆਪਣਾ ਬਹੁਤ ਵੱਡਾ ਨਗਰ ਹੈ ਸ਼ਾਇਲੀ, ਨੌਜਵਾਨਾਂ ਨੂੰ ਅੱਗੇ ਹੋ ਕੇ ਇਹ ਬਹੁਤ ਹੀ ਉਪਰਾਲਾ ਕਰਨਾ ਚਾਹੀਦਾ ਹੈ। ਇੱਥੇ ਬਹੁਤ ਹੀ ਸੰਗਤ ਆਈ ਹੈ, ਐਨਕ ਨਿਗਾਹ ਦੇ ਲਈ ਐਨਕਾਂ ਵੀ ਰੱਖੀਆਂ ਹੋਈਆਂ ਨੇ ਬਾਈਆਂ ਵੱਲੋਂ। ਅ, ਨੌਜਵਾਨਾਂ ਵੱਲੋਂ ਬਹੁਤ ਹੀ ਖੂਨਦਾਨ ਕੀਤਾ ਜਾ ਰਿਹਾ ਹੈ।
ਠੀਕ ਹੈ ਜੀ। ਭਾਜੀ, ਕੀ ਕਹੋਗੇ, ਜਿਵੇਂ ਕਿ ਮਿਰਜ਼ਾ ਗੁਰਦੁਆਰਾ ਸਾਹਿਬ ਦੇ ਵਿੱਚ ਕੈਂਪ ਲੱਗਿਆ ਹੈਗਾ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਪਬਲਿਕ ਨੂੰ?
ਅ, ਪਹਿਲਾਂ ਤਾਂ ਅਸੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਤੇ ਵਾਰਸ ਪੰਜਾਬ ਦੀ ਜਥੇਬੰਦੀ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ, ਮਤਲਬ ਕਿ ਇੰਨੇ ਗਰਮ ਮੌਸਮ ਦੇ ਵਿੱਚ ਵੀ, ਉਹਨਾਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਉਸ ਮੌਸਮ ਦੇ ਵਿੱਚ ਇਦਾਂ ਦੇ ਉਪਰਾਲੇ ਬਹੁਤ ਘੱਟ ਹੁੰਦੇ ਨੇਗੇ। ਕੈਂਪ ਲਗਾਉਣੇ ਚਾਹੀਦੇ ਨੇ। ਇਹਨਾਂ ਦਾ ਮੌਸਮ ਨਾਲ ਕੋਈ ਜਿਹੜਾ ਹੈਗਾ ਸੰਬੰਧ ਨਹੀਂ ਹੈਗਾ, ਸਗੋਂ ਇਸ ਮੌਸਮ ਦੇ ਵਿੱਚ ਕੈਂਪਾਂ ਦੀ ਜ਼ਿਆਦਾ ਲੋੜ ਹੁੰਦੀ ਹੈ। ਬਲੱਡ ਬੈਂਕਾਂ ਦੇ ਵਿੱਚ ਖੂਨ ਦੀ ਕਮੀ ਆ ਜਾਂਦੀ ਹੈਗੀ ਕੈਂਪ ਨਾ ਲੱਗਣ ਕਾਰਨ, ਤੇ ਜਿਹੜਾ ਹੈਗਾ ਅ, ਅੱਖਾਂ ਦੇ ਜਿਹੜੇ ਆਪਰੇਸ਼ਨ ਨੇ, ਉਹਨਾਂ ਦਾ ਵੀ ਕੋਈ ਗਰਮੀ ਦੇ ਨਾਲ ਅ, ਮਤਲਬ ਕਿ ਐਸਾ ਕੋਈ ਇਫੈਕਟ ਨਹੀਂ ਹੈਗਾ ਵੀ ਅਸੀਂ ਅ, ਮੌਸਮ ਜਦੋਂ ਠੰਡ ਵਾਲਾ ਉਦੋਂ ਲੈਂਜ ਪਾਉਣੇ ਨੇ। ਅੱਜ ਕੱਲ੍ਹ ਜਿਹੜੇ ਲੈਂਜ ਨੇ ਉਹ ਫੋਲਡੇਬਲ ਨੇਗੇ, ਬਹੁਤ ਹੀ ਨਵੀਆਂ ਜਿਹੜੀਆਂ ਐਡਵਾਂਸ ਤਕਨੀਕ ਦੇ ਨਾਲ ਲੈਂਜ ਪਾਏ ਜਾਂਦੇ ਨੇਗੇ। ਅੱਜ ਡੇਢ ਸੌ ਦੇ ਕਰੀਬ ਅੱਖਾਂ ਦੇ ਜਿਹੜੇ ਅ, ਲੋੜਵੰਦ ਬਜ਼ੁਰਗ ਸੀ, ਉਹ ਆਏ ਨੇਗੇ ਚੈੱਕ ਕਰਵਾਉਣ ਦੇ ਲਈ। ਉਹਨਾਂ ਦੇ ਵਿੱਚੋਂ ਪੰਦਰਾਂ ਜਣਿਆਂ ਦੀ ਜਿਹੜੀ ਹੈ ਚਿੱਟੇ ਮੋਤੀ ਦੇ ਜਿਹੜੇ ਫ੍ਰੀ ਲੈਂਜ ਪਾਉਣ ਦੇ ਲਈ ਸਾਂਝ ਚੈਰੀਟੇਬਲ ਅੱਖਾਂ ਦਾ ਹਸਪਤਾਲ ਲਹਿਰਾ ਗਾਗਾ ਵੱਲੋਂ ਚੋਣ ਕੀਤੀ ਗਈ ਹੈ।
ਠੀਕ ਹੈ ਬਾਬਾ ਜੀ, ਅੱਜ ਕੈਂਪ ਲਗਾਇਆ ਗਿਆ ਸੀਗਾ ਗੁਰਦੁਆਰਾ ਸਾਹਿਬ ਦੇ ਵਿੱਚ, ਕਿਸ ਤਰ੍ਹਾਂ ਲੱਗਿਆ ਤੇ ਕਿਸ ਤਰ੍ਹਾਂ ਦਾ ਲੋਕਾਂ ਦੇ ਵੱਲੋਂ ਭਰਵਾਂ ਹੁੰਗਾਰਾ ਮਿਲਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਫਤਿਹ ਤੋਂ ਉਪਰੰਤ ਜੀ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਜੋ ਕੈਂਪ ਦੇ ਵਿੱਚ ਮਰੀਜ਼ ਵੀ ਪਹੁੰਚੇ, ਬਹੁਤ ਸੋਹਣਾ ਕੈਂਪ ਲੱਗਿਆ ਗਿਆ, ਦੋ ਢਾਈ ਸੌ ਮਰੀਜ਼ ਆਇਆ ਜਿਨ੍ਹਾਂ ਨੇ ਸੇਵਾ ਵੀ ਕੀਤੀ ਹੈਗੀ ਤੇ ਵਧੀਆ ਚੜ੍ਹ ਕੇ ਬਹੁਤ ਵਧੀਆ ਕੈਂਪ ਰਿਹਾ ਤੇ ਸਾਰੀਆਂ ਹੀ ਸੰਗਤਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਜਿੰਨੇ ਕੈਂਪ ਦੇ ਵਿੱਚ ਪਹੁੰਚੇ ਤੇ ਸਥਾਨਾਂ ਤੇ ਪਹੁੰਚੇ। ਸ਼ਹੀਦੀ ਜੋੜ ਮੇਲਾ ਮਨਾਇਆ ਗਿਆ। ਸਾਰੀਆਂ ਹੀ ਗੁਰਸਿੱਖ ਸੰਗਤਾਂ ਦਾ ਨਾਨਕ ਨਾਮ ਲੇਵਾ ਦਾ ਧੰਨਵਾਦ ਕਰਦੇ ਹਾਂ। ਮਹਾਰਾਜ ਚੜ੍ਹਦੀ ਕਲਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਕਹੋਗੇ, ਜਿਵੇਂ ਕਿ ਅੱਜ ਕੈਂਪ ਲਗਾਇਆ ਗਿਆ ਸੀਗਾ, ਕੀ ਲ- ਲੱਗਦਾ ਵੀ ਇਸ ਤਰ੍ਹਾਂ ਦੇ ਉਪਰਾਲੇ ਹੋਰ ਵੀ ਹੋਣੇ ਚਾਹੀਦੇ ਨੇ?
ਹਾਂਜੀ ਹਾਂ, ਬਿਲਕੁਲ ਹੋਣੇ ਚਾਹੀਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜੋ ਇਹ ਕੈਂਪ ਲਗਾਇਆ ਸੀ, ਉਹਦੇ ਵਿੱਚ ਬੜਾ ਵਧੀਆ ਭਰਵਾਂ ਹੁੰਗਾਰਾ ਮਿਲਿਆ। ਦੋ ਤੋਂ ਢਾਈ ਸੌ ਦੇ ਵਿੱਚ ਮਰੀਜ਼ਾਂ ਨੂੰ ਦਵਾਈਆਂ ਫ੍ਰੀ ਦਿੱਤੀਆਂ ਗਈਆਂ ਤੇ ਜਿਨ੍ਹਾਂ ਦੇ ਲੈਂਜ ਵਗੈਰਾ ਪੈਣ ਵਾਲੇ ਨੇ, ਉਹ ਸੰਡੇ ਨੂੰ ਵੈਨ ਆਊਗੀ, ਇੱਥੇ ਉਹਨਾਂ ਨੂੰ ਲੈ ਕਰਕੇ ਜਾਇਆ ਜਾਊਗਾ, ਲੈਂਜ ਪਵਾਏ ਜਾਣਗੇ। ਸੋ ਖੂਨਦਾਨ ਦਾ ਕੈਂਪ ਵੀ ਬਹੁਤ ਵਧੀਆ। ਚਲੋ ਜਿਨ੍ਹਾਂ ਸੱਜਣਾਂ ਨੇ ਸਹਿਯੋਗ ਦਿੱਤਾ, ਖੂਨਦਾਨ ਦਿੱਤਾ, ਤਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿੰਨੀ ਵੀ ਇੱਥੇ ਸੰਗਤ ਪਹੁੰਚੀ, ਸਭ ਦਾ ਹੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂਬਰ ਸਾਹਿਬ, ਕੀ ਕਹੋਗੇ, ਜਿਵੇਂ ਗੁਰਦੁਆਰਾ ਸਾਹਿਬ ਦੇ ਵਿੱਚ ਕੈਂਪ ਲੱਗਿਆ, ਕੀ ਲੱਗਦਾ ਇਸ ਤਰ੍ਹਾਂ ਦੇ ਉਪਰਾਲੇ ਹੋਰ ਵੀ ਪਿੰਡਾਂ 'ਚ ਹੋਣੇ ਚਾਹੀਦੇ ਨੇ?
ਪਹਿਲਾਂ ਤਾਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਹੋਣੇ ਚਾਹੀਦੇ ਨੇ, ਕਿਉਂਕਿ ਇਹਨਾਂ ਨਾਲ ਬਹੁਤ ਵੱਡੀ ਸੇਵਾ ਮਿਲਦੀ ਹੈ ਸਭ ਨੂੰ ਤੇ ਟਾਈਮ ਕਿਸੇ ਕੋਲ ਹੈ ਨਹੀਂ, ਜਦੋਂ ਕੈਂਪ ਲੱਗਦੇ ਨੇ ਬੰਦਾ ਟਾਈਮ ਕੱਢਦਾ। ਬਾਕੀ ਬਾਬਾ ਜੀ ਨੇ ਬਹੁਤ ਬਹੁਤ ਧੰਨਵਾਦ ਕਰਦੇ ਇਹਨਾਂ ਦਾ ਵੀ ਜਿਹੜਾ ਇਹ ਐਡਾ ਸੋਹਣਾ ਉਪਰਾਲਾ ਕੀਤਾ। ਲਵੇ ਪਿੰਡਾਂ ਵਾਲੇ ਵੀ ਸਾਰੇ ਭਰਵਾਂ ਹੁੰਗਾਰਾ ਦੇ ਰਹੇ ਨੇ। ਬਾਕੀ ਬਾਬਾ ਜੀ ਨੇ ਦੱਸਿਆ ਵੀ ਦੋ ਤੋਂ ਢਾਈ ਸੌ ਤੱਕ ਬੰਦੇ ਪਹੁੰਚੇ ਅਸੀਂ ਸਾ- ਸਾਰਿਆਂ ਦਾ ਧੰਨਵਾਦ ਕਰਦੇ।
ਕੀ ਕਹੋਗੇ ਕਿ ਜਿਵੇਂ ਕਿ ਆਪਣਾ ਵੱਡਾ ਪਿੰਡ ਹੈ ਛਾਜਲੀ, ਕੀ ਲੱਗਦਾ ਵੀ ਉੱਥੇ ਵੀ ਇਸ ਤਰ੍ਹਾਂ ਦੇ ਕੈਂਪ ਹਫ਼ਤਾਵਾਰੀ ਜਾਂ ਮਹੀਨਾਵਾਰੀ ਹੋਣੇ ਚਾਹੀਦੇ ਨੇ?
ਹਾਂਜੀ, ਹਫ਼ਤਾਵਾਰੀ ਜੇ ਨਾ ਹੋਣ ਤਾਂ ਮਹੀਨੇਵਾਰੀ ਵੀ ਹੋ ਸਕਦੇ ਨੇ ਜੀ, ਕਿਉਂਕਿ ਹਰ ਇੱਕ ਪਿੰਡ ਦੇ ਵਿੱਚ ਹੋਣੇ ਚਾਹੀਦੇ ਨੇ। ਅਸੀਂ ਹੁਣ ਸਾਰੇ ਅ, ਇੱਥੇ ਸੰਗਤ ਜਿੰਨੀ ਪਹੁੰਚੀ ਹੈ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਵੀ ਜਿੱਥੇ ਵੀ ਕੈਂਪ ਲਾ- ਲਾਏ ਜਾਂਦੇ ਨੇ, ਉੱਥੇ ਪਹੁੰਚਣ ਦੀ ਕਿਰਪਾਲਤਾ।
ਕੀ ਲੱਗਦਾ ਵੀ ਇਹਦੇ ਨਾਲ ਗਰੀਬ ਲੋਕਾਂ ਦਾ ਜ਼ਿਆਦਾ ਫਾਇਦਾ ਹੁੰਦਾ ਹੈਗਾ?
ਹਾਂਜੀ ਹਾਂਜੀ, ਕਿਸੇ ਕੋਲੇ ਅੱਜ ਇੰਨਾ ਕੋਈ ਪੈਸਾ ਨਹੀਂ ਹੈਗਾ ਵੀ ਇਲਾਜ ਕਰਾ ਸਕਣ, ਇਹੋ ਜਿਹੇ ਕੈਂਪਾਂ ਤੋਂ ਉਹ ਵਧੀਆ ਮਤਲਬ ਫਾਇਦਾ ਉਠਾ ਸਕਦੇ।
ਠੀਕ ਹੈ ਜੀ।